ਤੁਸੀਂ ਇੱਕ ਮੁੰਡਾ ਲਾਓ ਇੱਥੇ ਜਿਹੜਾ ਨੂੰ ਸਮਾਨ ਚੁਕਾਓ, ਇੱਕ ਮੁੰਡਾ ਲਾਓ। ਚਲੋ ਆ
ਚਲੋ ਜੀ, ਚਲੋ ਜੀ, ਚਲੋ।
ਜਾਓ, ਆ ਜਾਓ ਭਾਈ, ਆ ਜਾਓ, ਚਲੋ। ਚਲੋ ਆ ਲਓ, ਆ ਲਓ, ਆ ਲਓ, ਆ ਲਓ ਵੀ ਚੁੱਕੋ ਭੈਣ ਜੀ, ਆ ਜਾਓ, ਚੁੱਕ ਲਓਗੇ?
ਚਲੋ ਜੀ, ਚਲੋ ਜੀ।
ਆ ਜਾਓ, ਆ ਆ ਆ ਆ। ਕਿਹੜਾ ਮੁੰਡਾ? ਇਹ ਹੌਲਾ ਹੀ ਆ, ਇਹਨਾਂ ਨੂੰ ਪਾ ਆ ਲਓ।
ਨਹੀਂ ਕੋਈ ਗੱਲ, ਫੜੋ।
ਆ ਵਾਹ,
ਚਲੋ ਚਕਾਈ।
ਚੱਲ ਬੀਬੀ ਚੁੱਕ ਲੇਗੀ?
ਉਹ ਪਹਾੜ ਪਾ ਫੜ ਆਪ।
ਮੁੰਡਾ ਨਾਲ ਕੌਣ ਆ?
ਆ ਵੇਖੋ, ਆ ਵੇਖੋ।
ਆ ਜਾ, ਆ ਜਾ, ਆ ਜਾ, ਆ ਜਾ।
ਮਾੜਾ ਜਿਹਾ ਲਵਾ ਦੇ ਉਧਰ ਆ ਮਾਮਾ ਜੀ ਨਾਲ ਕਹਿਣਾ ਆ ਗਿਆ।
ਚਲੋ ਕੋਈ ਗੱਲ ਨਹੀਂ।
ਉਹ ਲੈ ਗਿਆ ਤੁਹਾਡੇ।
ਲੈ ਗਿਆ, ਲੈ।
ਲਓ ਜੀ, ਹੱਥ ਲਾਓ ਜੀ।
ਚਲੋ ਚਲੋ।
ਆਓ,
ਕੋਈ ਨਹੀਂ, ਹੌਲਾ ਹੀ ਆ। ਲੋੜ ਹੌਲਾ ਹੌਲਾ ਜੀ।
ਚਲੋ ਚਲੋ ਚਲੋ, ਆ ਲਓ।
ਆ ਗਿਆ ਫਟਾਫਟ।
ਆਓ ਜੀ, ਆਓ ਭੈਣ ਜੀ, ਆਓ, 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 ਆ ਲਓ ਭੈਣ ਜੀ। ਲੈ ਲੈ, ਆ ਲੈ, ਆ ਲੈ, ਲੈ, ਆ ਜਾਓ।
ਇੱਥੋਂ ਕਰ ਲਿਓ।
ਚੱਲ ਵੀ ਆ ਜਾਓ, ਆ ਜਾਓ। ਚਲੋ, ਆ ਲਓ, ਕੋਈ ਕੋਈ ਆ ਲੈ ਲੈ।
ਚੱਲ ਫੜ ਪੁੱਤ, ਉੱਥੇ ਗਾਂਹ ਵਾਲਾ ਜਿਹਾ ਲੈਣਾ, ਮੁੜ ਕੇ ਆਪੇ ਚੁੱਕ ਲੈਣਾ।
ਚਲੋ
ਚਲੋ ਇੱਧਰ ਫੜਾ, ਛੱਡ ਦੇ।
ਉਹ ਛੱਡ ਦੇ ਜਾ ਇੱਧਰ ਭਾਲ ਮੇਰਾ ਉਹ ਲਿਆ ਜੀ।
ਜਾ, ਉਦੋਂ ਹੋ ਜਾ ਬੇਟਾ।
ਚਲੋ ਅੱਗੇ ਜੀ।
ਲੈ ਆ ਵੇ, ਆ ਭੈਣ ਨੇ ਆਪੇ ਚੁੱਕ ਲਿਆ। ਵਾਹ ਵੀ ਵਾਹ। ਚਲੋ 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 ਚਲੋ।
ਲੈ ਜਾਓ, ਲੈ ਜਾਓ, ਲੈ ਜਾਓ ਬੀਬੀ, ਲੈ ਜਾਓ।
ਚਲੋ ਇਹ ਚਲੋ।
ਆ ਆ
ਚਲੋ ਜੀ।
ਆ ਲਓ।
ਧਿਆਨ
ਚਲੋ ਚਲੋ ਚਲੋ, ਆ ਲਓ,
ਫੜ।
ਆ ਲਓ, ਆ ਲਓ,
ਇੱਕ ਮਿੰਟ, ਚੱਲ ਫੜ ਲਈ।
ਆ ਲਓ, ਆ ਲਓ। ਚਲੋ, ਆ ਲਓ ਭੈਣ ਜੀ, ਆ ਜਾਓ, ਆ ਜਾਓ ਭੈਣ ਜੀ, ਆ ਜਾਓ। ਚੱਲ ਵੀ ਆ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਆ ਲਓ।
ਤੇ ਫੜ ਲਿਓ।
ਆ ਲੈ ਵੀ ਆ ਫੜ।
ਚੱਲ ਚੱਲ
ਆ ਚਲੋ।
ਚੱਲ ਸ਼ੁਰੂ ਆ ਰਹੇ ਬੱਤੇ।
ਆ ਪੁੱਤ।
ਆ ਗਏ, ਆ ਗਏ।
ਆ ਲਓ ਵੀ, ਆ ਜਾਓ। ਆ ਲਓ।
ਚਲੋ ਬਜ਼ੁਰਗੋ, ਸ਼ਾਬਾਸ਼ ਹੈ, ਸ਼ਾਬਾਸ਼ ਹੈ।
ਆ ਲਓ।
ਸ਼ਾਬਾਸ਼ ਹੈ ਜਵਾਨਾ, ਸ਼ਾਬਾਸ਼ ਹੈ।
ਆ ਲਓ।
ਬਸ ਆਹ ਲਾ ਦੇ ਬਸ।
ਆ ਲਓ, ਆ ਲਓ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਚਲੋ ਚਲੋ, ਆ ਲਓ। ਉਹ ਕੌਣ ਚੁੱਕੂਗਾ? ਕੌਣ ਚੁੱਕੂ?
ਮੈਂ ਚੁਕਾ। ਚਲੋ ਜੀ, ਹੱਥ ਹੀ ਪਾ ਦੋ, ਲਾ ਦੋ।
ਅੱਛਾ, ਸਾਈਕਲ ਦੇ ਰੱਖ ਦੋ, ਸਾਈਕਲ ਦੇ ਰੱਖ ਦੋ, ਸਾਈਕਲ ਦੇ। ਚਲੋ, ਸਾਈਕਲ ਦੇ ਰੱਖ ਦੋ।
ਆਓ ਸਰ।
ਇਧਰ ਆਓ।
ਆ ਜਾਓ, ਆ ਜਾਓ, ਆ ਜਾਓ। ਆ ਲਓ।
ਫੜੋ ਫੜੋ।
ਚਲੋ ਚਲੋ।
ਆਓ ਜੀ, ਆਓ ਜੀ।
ਚਲੋ, ਆ ਲਓ, ਲਓ, ਲਓ।
ਵੇਖੋ ਵੇਖੋ, ਤਿਆਰ ਕਰ ਲਓ ਸਾਈਕਲ।
ਕੀ ਗੱਲ, ਮੋਢੇ ਤੇ ਨਹੀਂ ਰੱਖਣੀ? ਅੱਛਾ, ਉਹ ਤਾਂ ਕਰ ਲਓ ਭੈਣ ਜੀ, ਹੌਲੀ ਸਾਈਡ ਤੇ ਕਰ ਲਓ। ਆਹ।
ਇਹ ਹੈਗਾ ਕੋਈ ਲਾਗੇ ਨਾਲ?
ਆ ਲਓ। ਆ ਲਓ ਭੈਣ ਜੀ। ਆਹ। ਆ ਲਓ।
ਲਓ ਜੀ, ਲਓ ਮਾਤਾ ਜੀ।
ਲਓ ਜੀ, ਲਓ।
ਆ ਲਓ, ਚਲੋ, ਲਓ ਲਓ।
ਧਿਆਨ ਨਾਲ, ਧਿਆਨ ਨਾਲ।
ਇਹ ਕਿੱਦਾਂ ਰੱਖਣੀ, ਦੱਸੋ ਦੱਸੋ। ਠੀਕ ਆ।
ਜਿੱਥੇ ਜਾਓ ਕਰ ਦੋ।
ਆ ਲਓ, ਆ ਲਓ, ਆ
ਦੂਜੇ ਲੋਟ ਕਰ ਲਓ ਜੀ।
ਹਾਂਜੀ, ਠੀਕ ਠੀਕ ਠੀਕ।
ਪਾਸੇ ਕਰ ਲਓ, ਆ ਲਓ।
ਇਹ ਦੂਜੀ ਤਰ੍ਹਾਂ ਇਹ ਐਦਾਂ ਚੁੱਕੋ ਤੁਸੀਂ।
ਏਦਾਂ ਕਰ ਲਓ, ਏਦਾਂ ਸਿਰ ਕਰ ਲਓ। ਚੌੜੇ ਦੁੱਖ ਰੱਖਿਆ ਕਰ ਯਾਰ। ਲੈ ਓਏ, ਰੱਖ ਦੇਗਾ ਸ਼ੇਰਾ, ਲੈ।
ਇਹ ਲਓ ਜੀ।
ਚੱਲ ਵੀ ਬਾਬਾ, ਚਲੋ। ਆ ਲਓ, ਚੁੱਕ ਲਓ, ਆ ਲਓ, ਲਓ।
ਚਲੋ ਜੀ, ਚਲੋ, ਸ਼ਾਬਾਸ਼।
ਆ ਲਓ, ਆ ਲੈ ਪੁੱਤ, ਆ ਲਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਲਓ।
ਉਧਰ ਲਿਆ, ਉਧਰ ਆ ਦੋ।
ਅੱਲਾ ਰੱਖ ਲੋ। ਆਓ ਭੈਣ ਜੀ, ਆਓ। ਆ ਲਓ ਭੈਣ। ਚੱਲ ਪੁੱਤ। ਸਤਿ ਸ਼੍ਰੀ ਅਕਾਲ ਬੇਟਾ। ਆ ਲਓ, ਆ ਲਓ।
ਧੰਨਵਾਦ ਜੀ ਮੰਤਰੀ ਸਾਹਿਬ ਤੁਹਾਡਾ।
ਉਹ ਜ਼ਿਆਦਾ ਧੰਨਵਾਦ ਦੀ ਡਿਊਟੀ ਆ।
ਨਹੀਂ, ਫਿਰ ਵੀ ਬਈ ਬਹੁਤ ਪਿਆਰ ਦਿੱਤਾ ਬਈ।
ਚਲੋ, ਆ ਲਓ। ਹਾਂ। ਆ ਜਾਓ, ਆ ਜਾਓ, ਆ ਜਾਓ। ਚੱਲ ਆ ਲਓ। ਇਹ ਕਿਹਦਾ ਹੈ?
ਆ ਕਿੱਦਾਂ ਲਿਆ ਪ੍ਰਭ ਅਮਰਤਾ ਕਿੱਦਾਂ ਆ? ਆ
ਆ।
ਇਹ ਕੋਈ।